ਸਟਾਫ ਦੇ ਨਾਲ ਡੀਸੀ ਕੰਪਲੈਕਸ ਦੇ ਵਿੱਚ ਪੌਦਾ ਰੋਪਣ ਕਰਵਾਇਆ ਗਿਆ। ਹਾਲਾਂਕਿ ਜਿਹੜਾ ਡੀਸੀ ਕੰਪਲੈਕਸ ਹੈ, ਇੱਥੇ ਡੀਸੀ ਦੇ ਵਿਭਾਗਾਂ ਵਿੱਚ ਪੌਦਾ ਰੋਪਣ ਲਗਾਤਾਰ ਪੂਰੇ ਜ਼ਿਲ੍ਹੇ ਵਿੱਚ ਜਾਰੀ ਹੈ। ਪਾਣੀ
ਬਾਅਦ ਚ
ਪੌਦੇ ਲਗਾਉਣ ਦੇ ਨਾਲ ਨਾਲ
ਲਓ ਜੀ,
ਲਓ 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 ਲਓ,
ਪੌਦੇ
ਬੂਟੇ ਲਗਾਣੇ ਸਾਰਿਆਂ ਨੇ ਘਰ।
ਆ ਜਾਓ,
ਵੰਡੇ ਵੀ ਜਾ ਰਹੇ ਨੇ।
ਡੀਸੀ ਕੰਪਲੈਕਸ ਵਿੱਚ ਸਵਣਾ ਜੀ ਦੁਆਰਾ ਪੌਦਾ ਰੋਪਣ ਕੀਤਾ ਜਾ ਰਿਹਾ ਹੈ।
ਦੋਸਤਾਂ ਨਾਲ ਜੀਵਨ
ਲਾਈਵ ਤਸਵੀਰਾਂ ਦਿਖਾ ਰਿਹਾ
ਲਿਆਓ ਬੇਟਾ, ਲਿਆਓ
ਵਿੱਚ ਇੱਕ ਇੱਕ ਕਮ ਸੇ ਕਮ ਇੱਕ ਇੱਕ ਪੌਦਾ ਲਗਾਉਣ ਦਾ ਸੰਦੇਸ਼ ਦਿੱਤਾ ਜਾ ਰਿਹਾ ਹੈ।
ਤੁਹਾਨੂੰ।
ਸੰਭਾਲਣਾ ਬੂਟਾ ਲਗਾ ਕੇ।
ਬੇਟਾ, ਤੁਸੀਂ ਲੋਕ ਵੀ ਆ ਜਾਓ।
ਐਮਐਲਏ ਸਵਣਾ ਵੱਲੋਂ ਡੀਸੀ ਆਫਿਸ ਦੇ ਸਟਾਫ ਵਿੱਚ ਪੌਦੇ ਤਕਸੀਮ ਕੀਤੇ ਜਾ ਰਹੇ ਨੇ।
ਆਓ ਸਾਰੇ ਸਟਾਫ ਅੱਗੇ ਆਓ। ਭੈਣ ਜੀ ਆਓ ਅੱਗੇ ਸਾਰੇ। ਇੱਕ ਇੱਕ ਬੂਟਾ ਲਗਾਉਣਾ ਸਾਰਿਆਂ ਨੇ।
ਹਾਂ, ਸਟੇਬਲ ਉਹੀ ਨਾ, ਸਟੇਬਲ ਤੇ ਲੈਣ ਲੱਗਿਆ ਇੱਕ। ਬਾਈ ਜੀ, ਇਹ ਥੋੜਾ ਸਾਈਡ ਤੇ ਹੋਇਓ।
ਆਓ ਭੈਣ ਜੀ,
ਸਟੇ- ਇਹ ਇੱਕ ਮਿੰਟ ਜੀ, ਇੱਕ ਇੱਕ ਮਿੰਟ,
ਬੇਟਾ, ਜਿਹੜੀ ਪਬਲਿਕ ਆਈ ਹੈ ਨਾ, ਉਹ ਵੀ ਆ ਜਾਓ, ਤੁਸੀਂ ਆ ਜਾਓ,
ਇੱਕ ਮਿੰਟ।
ਲਿਆਓ ਜੀ, ਲਿਆਓ।
ਆ ਜਾਓ ਜੀ, ਆ ਜਾਓ,
ਕਰਾ ਦੇਣਾ ਸਟੇਬਲ, ਉਹ ਸਟੇਬਲ ਕਰਾਉਣ ਲੱਗਾ ਨਾ
ਕੌਣ ਰਹਿ ਗਿਆ ਜੀ? ਆਓ।
ਬਾਈ। ਯਾਰ, ਥੋੜਾ ਪਿੱਛੇ ਹੋ ਗਿਆ ਨਾ ਤੁਸੀਂ ਕਰੇ। ਇੱਕ ਮਿੰਟ।
ਇੱਕ ਮਿੰਟ ਵੇਟ ਕਰੋ, ਵੇਟ ਕਰੋ।
ਯਾਰ, ਇੱਕ ਸਟੇ ਇੱਕ ਨਾ ਸਾਈਡ ਤੋਂ ਇਧਰੋਂ ਦਿਓ ਯਾਰ ਬੋਲਦੇ।
ਯਾਰ ਕਰਨੀ ਤੁਸੀਂ ਕਰ ਲਓ ਯਾਰ, ਕਿਉਂ ਪਰੇਸ਼ਾਨ ਕਰ ਸਾਨੂੰ?
ਤੁਸੀਂ ਉਹਨੂੰ ਤੇ ਦੋਸਤੋ, ਟਰੀ ਪਲਾਂਟੇਸ਼ਨ ਦੇ ਨਾਲ ਨਾਲ
ਉਹ ਬਾਈ, ਇੱਕ ਵਾਰੀ ਸਟੇਬਲ ਜਿਹੜਾ ਇਧਰੋਂ ਦੀ ਆਇਆ ਨਾ, ਵਿੱਚ ਫੋਟੋ ਨਹੀਂ ਪੂਰੀ
ਆ ਜਾਓ, ਲਿਆਓ ਬੇਟਾ,
ਪਲਾਂਟਸ ਡਿਸਟ੍ਰੀਬਿਊਸ਼ਨ ਦਾ
ਆਉਣ ਦੀ।
ਛੱਡ ਪਰਾਂ ਫੋਟੋ ਮੈਂ ਰੋਕ ਦਿੰਦਾ।
ਕੰਮ ਵੀ ਲਗਾਤਾਰ ਜਾਰੀ ਹੈ। ਦੱਸ ਦਿਆਂ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਬਾਰਾਂ ਲੱਖ
ਨਹੀਂ,
ਬੇਟਾ ਥੱਲੋਂ ਪਕੜੋ, ਥੱਲੋਂ ਪਕੜੋ।
ਤੋਂ ਵੱਧ ਪੌਦੇ ਲਗਾਉਣ ਦਾ ਟੀਚਾ ਮਿੱਥਿਆ ਗਿਆ ਹੈ, ਜਿਹਦੇ ਵਿੱਚੋਂ ਦੱਸਿਆ ਜਾ ਰਿਹਾ ਹੈ ਕਿ ਨੌਂ ਲੱਖ ਦੇ ਕਰੀਬ ਪੌਦਾ ਰੋਪਣ ਕੀਤਾ ਜਾ ਚੁੱਕਿਆ ਹੈ।
ਆਓ ਜੀ, ਆਓ ਸਾਰੇ ਅੱਗੇ ਆਓ ਯਾਰ, ਸਾਰੇ ਆਪਣੇ ਬੰਦੇ ਆਓ।
ਜ਼ਿਲ੍ਹੇ ਭਰ ਦੇ ਵਿੱਚ ਵੱਖ-ਵੱਖ ਵਿਭਾਗਾਂ ਤੇ ਵੱਖ-ਵੱਖ ਐਨ
ਆ ਜਾਓ ਯਾਰ, ਤੁਸੀਂ ਆ ਜਾਓ,
ਸਟਾਫ ਲਾਓ ਸਾਰਾ।
ਜੀ ਓ ਦੇ ਸਹਿਯੋਗ ਨਾਲ ਇਸ ਟੀਚੇ ਨੂੰ ਹਾਸਿਲ ਕਰਨ ਦੀ ਕੋਸ਼ਿਸ਼ਾਂ ਜਾਰੀ ਨੇ।
ਲਓ ਜੀ, ਬੂਟਾ ਲਗਾਣਾ ਜੇ।
ਆ ਜਾਓ ਜੀ, ਆ ਜਾਓ ਪਲੀਜ਼।
ਆਓ ਬੂਟਾ ਲਾਓ, ਬੂਟਾ ਲਗਾਣਾ ਘਰ ਜਾ ਕੇ।
ਰਾਮ ਸਿੰਘ ਆ ਜਾਓ
ਬਿਲਕੁਲ ਬਿਲਕੁਲ ਜੀ, ਦਿਓਗੇ ਲਾਵਾਂਗਾ ਨਾ। ਆਓ ਫਿਰ ਦੋ ਦੋ ਦਿਓ ਫਿਰ ਮੈਨੂੰ। ਲਓ ਲਓ ਲਓ, ਟੀਮ ਆਓ ਸਾਰੀ ਆਪਣੀ। ਦੋ ਦੇ ਜਿੰਨੇ ਮਰਜ਼ੀ ਲੈ ਲਓ ਜੀ।
ਤਾਂ ਦੋਸਤੋ, ਪਲਾਂਟਸ ਡਿਸਟ੍ਰੀਬਿਊਸ਼ਨ ਦਾ ਸਿਲਸਿਲਾ ਵੀ ਜਾਰੀ ਹੈ।
ਬੇਟਾ, ਆਪ ਲੋਗ ਵੀ ਆ ਜਾਓ, ਪਿੱਛੇ ਖੜੇ
ਏਡੀਸੀ ਕੋਟਲੀ ਵੱਲੋਂ
ਸਾਡੇ ਪੱਤਰਕਾਰ ਵੀਰ ਸਾਰੇ ਆਓ ਇੱਕ ਇੱਕ ਕਰਕੇ।
ਆ ਜਾਓ, ਤੁਹਾਡੇ ਲਈ ਇੱਕ ਆ ਜਾਓ,
ਆ ਮੋਬਾਈਲ ਫੜ ਲਓ ਇੱਕ ਇੱਕ ਇਹਨਾਂ ਤੋਂ।
ਆ ਜਾਓ।
ਬੂਟਾ ਲਗਾਣਾ ਜੀ ਹੁਣ। ਬਿਲਕੁਲ ਬਿਲਕੁਲ।
ਹੱਥ ਲਾਏ ਨੇ।
ਆਓ ਨੈਕਸਟ ਆ ਜਾਓ।
ਚੱਲ।
ਆ ਜਾਓ ਜੀ, ਆ ਜਾਓ ਇੱਕ ਮਿੰਟ।
ਅਬਰੋਲ ਸਾਹਿਬ, ਤੁਸੀਂ ਚਲੋ।
ਅਬਰੋਲ ਜੀ, ਆਓ, ਇੱਧਰ ਆਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਇੱਕ ਮਿੰਟ ਆ ਜਾਓ।
ਸੱਤ ਤੁਸੀਂ ਲਵਾਏ ਨੇ। ਆਓ ਆਓ ਆਓ।
ਲਓ, ਪਕੜੋ ਤੁਸੀਂ।
ਇੱਕ ਮਿੰਟ ਜੀ, ਦੋ ਹੋ ਗਏ ਤੁਹਾਡੇ, ਹਾਂ, ਕਿਸਮਤ ਵਾਲੇ ਹੋ। ਆਓ ਜੀ, ਤੁਸੀਂ ਵੀ ਆਓ।
ਫਾਜ਼ਿਲਕਾ ਦੇ ਵਿੱਚ ਪੌਦਾ ਵਿਤਰਨ ਦੇ ਵਿੱਚ ਪੱਤਰਕਾਰਾਂ ਨੂੰ ਵੀ ਪੌਦੇ ਭੇਟ ਕੀਤੇ ਜਾ ਰਹੇ ਨੇ ਐਮਐਲਏ ਸਵਣਾ ਜੀ ਵੱਲੋਂ।
ਆ ਜਾਓ, ਆ ਜਾਓ। ਬੇਟਾ, ਤੁਸੀਂ ਵੀ ਆ ਜਾਓ,
ਜਾ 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 ਜਾ।
ਆ ਜਾਓ ਤੁਸੀਂ ਵੀ ਆ ਜਾਓ।
ਚਲੋ ਲੋਕ ਸੰਪਰਕ ਵਾਲੇ, ਚਲੋ ਜੀ, ਚਲੋ।
ਆ ਜਾਓ ਬੇਟਾ, ਇੱਧਰ ਆਓ ਬੇਟਾ।
ਚਲੋ ਰੋਹਿਤ।
ਆਹ ਸਰ, ਤੁਸੀਂ ਜਾਓ। ਰੋਹਿਤ ਸਰ, ਤੁਸੀਂ ਜਾਓ।
ਰੋਹਿਤ ਆ ਕੇ।
ਆ ਗਏ।
ਅੱਜ ਵਨ ਮਹਾਉਤਸਵ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਅੱਜ ਫਾਜ਼ਿਲਕਾ ਦੇ ਵਿੱਚ ਉਸੇ ਤਹਿਤ ਜਿਹੜਾ ਆਪਣਾ ਡਿਪਟੀ ਕਮਿਸ਼ਨਰ ਫਾਜ਼ਿਲਕਾ ਹੈ, ਉਸ ਦੇ ਸਾਰੇ ਸਟਾਫ ਵੱਲੋਂ, ਸਾਡੇ ਏਡੀਸੀ ਸ਼੍ਰੀ ਰਕੇਸ਼ ਪੋਪਲੀ ਜੀ, ਉਹਨਾਂ ਦੀ ਸਾਰੀ ਟੀਮ, ਸਮੂਹ ਸਟਾਫ, ਸਾਡੇ ਫਾਜ਼ਿਲਕਾ ਵਾਸੀਆਂ ਵੱਲੋਂ ਇੱਥੇ ਡੀਸੀ ਦਫ਼ਤਰ ਦੇ ਵਿੱਚ ਬੂਟੇ ਲਗਾਏ ਗਏ ਨੇ ਔਰ ਜਿਹੜੇ ਵੀ ਸਾਡੇ ਸਟਾਫ ਦੇ ਮੈਂਬਰ ਨੇ, ਮੁਲਾਜ਼ਮ ਨੇ, ਕਰਮਚਾਰੀ ਨੇ, ਉਹਨਾਂ ਸਾਰਿਆਂ ਦੇ ਵਿੱਚ ਬੂਟੇ ਵੰਡੇ ਗਏ ਨੇ ਤਾਂ ਕਿ ਉਹ ਆਪਣੇ ਘਰ ਜਾਂ ਕਿਤੇ ਵੀ ਜਗ੍ਹਾ ਮਿਲਦੀ ਉੱਥੇ ਜਾ ਕੇ ਲਗਾ ਸਕਣ ਔਰ ਉਹਦੀ ਸਾਂਭ ਸੰਭਾਲ ਕਰਕੇ ਬੂਟਾ ਵੱਡਾ ਕਰ ਸਕਣ। ਔਰ ਉਸ ਤੋਂ ਇਲਾਵਾ ਜਿਹੜੇ ਲੋਕ ਆ ਰਹੇ ਨੇ ਡੀਸੀ ਦਫ਼ਤਰ ਕੰਮ ਆਪਣੇ ਕੰਮ ਕਰਨ ਲਈ, ਉਹਨਾਂ ਨੂੰ ਵੀ ਜਿਹੜੇ ਬਿਲਕੁਲ ਮੁਫਤ ਬੂਟੇ ਵੰਡੇ ਜਾ ਰਹੇ ਨੇ। ਔਰ ਸਾਰੇ ਪੰਜਾਬ ਦੇ ਵਿੱਚ ਹੀ ਬਹੁਤ ਵੱਡੀ ਮੁਹਿੰਮ ਪੰਜਾਬ ਨੂੰ ਹਰਾ ਭਰਾ ਕਰਨ ਲਈ ਜਿਹੜੀ ਚਲਾਈ ਜਾ ਰਹੀ ਹੈ। ਤਾਂ ਹੁਣ ਤੱਕ ਜਿਹੜਾ ਸਾਡਾ ਜ਼ਿਲ੍ਹਾ ਫਾਜ਼ਿਲਕਾ ਹੈ, ਇਹਦੇ ਵਿੱਚ ਤਕਰੀਬਨ ਨੌਂ ਲੱਖ ਦੇ ਕਰੀਬ ਬੂਟਾ ਹੁਣ ਤੱਕ ਜਿਹੜਾ ਲਗਾਇਆ ਜਾ ਚੁੱਕਿਆ ਹੈ। ਜਿਹੜਾ ਸਾਡਾ ਬਾਰਾਂ ਲੱਖ ਦਾ ਟਾਰਗੇਟ ਹੈ ਜ਼ਿਲ੍ਹਾ ਫਾਜ਼ਿਲਕਾ ਦੇ ਵਿੱਚ ਬੂਟੇ ਲਗਾਉਣ ਦਾ, ਬੜਾ ਜਲਦੀ ਉਹ ਵੀ ਅਚੀਵ ਹੋਵੇਗਾ। ਔਰ ਬਹੁਤ ਸਾਰੀਆਂ ਸਾਡੀਆਂ ਸਮਾਜਿਕ ਸੰਸਥਾਵਾਂ ਨੇ ਸਰਕਾਰ ਦਾ ਬਹੁਤ ਵੱਡਾ ਸਾਥ ਦਿੱਤਾ ਹੈ, ਜਿਨ੍ਹਾਂ ਨੇ ਵੱਖ-ਵੱਖ ਥਾਵਾਂ ਤੇ ਜਾ ਕੇ ਸਾਡੇ ਇਲਾਕੇ ਦੇ ਵਿੱਚ, ਚਾਹੇ ਉਹ ਸ਼ਹਿਰ ਨੇ, ਚਾਹੇ ਪਿੰਡ ਨੇ, ਚਾਹੇ ਸਕੂਲ ਨੇ, ਚਾਹੇ ਕੋਈ ਵੀ ਲੋਕਾਂ ਨਾਲ ਸੰਬੰਧਿਤ ਅਦਾਰੇ ਨੇ, ਉੱਥੇ ਜਾ ਕੇ ਬੂਟੇ ਲਗਾਏ ਨੇ। ਮੈਂ ਸਾਰੀਆਂ ਹੀ ਸਮਾਜ ਸੇਵੀ ਸੰਸਥਾਵਾਂ ਦਾ ਧੰਨਵਾਦ ਕਰਦਾ ਜੋ ਫਾਜ਼ਿਲਕਾ ਔਰ ਫਾਜ਼ਿਲਕਾ ਜ਼ਿਲ੍ਹੇ ਨੂੰ ਹਰਾ ਭਰਾ ਵੱਧ ਤੋਂ ਵੱਧ ਰੁੱਖ ਲਗਾਉਣ ਦੇ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਔਰ ਜਿੰਨੇ ਵੀ ਸਾਡੇ ਸਕੂਲ ਨੇ, ਸਾਡਾ ਵਨ ਵਿਭਾਗ ਹੈ, ਵਨ ਵਿਭਾਗ ਦੇ ਸਾਡੇ ਸੁਖਦੇਵ ਜੀ, ਉਹਨਾਂ ਦੀ ਸਾਰੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ। ਔਰ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਹਰ ਜਗ੍ਹਾ ਜਾ ਕੇ ਬੂਟੇ ਲਗਾਉਣ ਦੇ ਵਿੱਚ ਕਿਸੇ ਨੂੰ ਵੀ ਬੂਟਿਆਂ ਦੀ ਲੋੜ ਹੈ, ਬਿਲਕੁਲ ਮੁਫਤ ਬੂਟੇ ਪ੍ਰੋਵਾਈਡ ਕਰਵਾ ਰਹੀ ਹੈ। ਤਾਂ ਮੈਂ ਇਹਨਾਂ ਦਾ ਵੀ ਜੋ ਕੰਮ ਹੈ, ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਦੇਖਿਆ ਇਸ ਵਾਰ ਸਾਡੇ ਫਾਜ਼ਿਲਕਾ ਦੇ ਵਿੱਚ ਜਿਸ ਤਰ੍ਹਾਂ ਅਸੀਂ ਮੁਹਿੰਮ ਦੀ ਸ਼ੁਰੂਆਤ ਕਰਾਈ ਸੀ, ਚੌਂਕ ਘੰਟਾ ਘਰ ਦੇ ਵਿੱਚ ਬੂਟਿਆਂ ਦਾ ਲੰਗਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਸੀ, ਉਸ ਤੋਂ ਬਾਅਦ ਹੋਰ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ, ਜਿਨ੍ਹਾਂ ਨੇ ਮੁਫਤ ਬੂਟੇ ਲੈ ਕੇ ਆਪਣੇ ਤੌਰ ਤੇ ਕਈ ਸਮਾਜਿਕ ਸੰਸਥਾਵਾਂ ਨੇ ਘਰ ਘਰ ਜਾ ਕੇ ਵੀ ਬੂਟੇ ਵੰਡੇ ਔਰ ਕਈ ਪਿੰਡਾਂ ਦੇ ਵਿੱਚ ਜਾ ਕੇ, ਸਕੂਲਾਂ ਦੇ ਵਿੱਚ ਜਾ ਕੇ ਬੂਟੇ ਲਗਾਏ ਔਰ ਕਈ ਸਮਾਜ ਸੇਵੀ ਸੰਸਥਾਵਾਂ ਨੇ ਆਪਣੇ ਕੋਲੋਂ ਹੀ ਜਿਹੜੇ ਟਰੀ ਗਾਰਡ ਹੁੰਦੇ ਨੇ ਉਹ ਵੀ ਦਿੱਤੇ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਔਰ ਅੱਗੇ ਵੀ ਕੋਈ ਸਮਾਜ ਸੇਵੀ ਸੰਸਥਾ ਬੂਟੇ ਲਗਾਉਣ ਦੇ ਵਿੱਚ ਆਪਣਾ ਕੰਮ ਕਰਨਾ ਚਾਹੁੰਦੀ ਹੈ ਤਾਂ ਉਹਨਾਂ ਦਾ ਵੀ ਸਹਿਯੋਗ ਸਰਕਾਰ ਵੱਲੋਂ ਕੀਤਾ ਜਾਵੇਗਾ, ਜਿੱਦਾਂ ਪਹਿਲਾਂ ਕਰ ਰਹੀ ਹੈ। ਔਰ ਮੈਂ ਫੇਰ ਤੋਂ ਸਾਰਿਆਂ ਨੂੰ ਅਪੀਲ ਕਰਾਂਗਾ, ਆਪਾਂ ਆਪਣੇ ਫਾਜ਼ਿਲਕਾ ਨੂੰ ਹਰਾ ਭਰਾ ਬਣਾਉਣਾ ਹੈ, ਵੱਧ ਤੋਂ ਵੱਧ ਰੁੱਖ ਲਗਾਉਣੇ ਨੇ, ਬੂਟੇ ਲਗਾਉਣੇ ਨੇ। ਔਰ ਜਿਹੜਾ ਆਕਸੀਜਨ ਹੈ, ਸਾਫ਼ ਹਵਾ ਦੀ ਅੱਜ ਲੋੜ ਹੈ, ਬਹੁਤ ਬਿਮਾਰੀਆਂ ਫੈਲ ਰਹੀਆਂ ਨੇ, ਬਿਮਾਰੀਆਂ ਤੋਂ ਦੂਰ ਰਹਿਣ ਲਈ ਵੱਧ ਤੋਂ ਵੱਧ ਬੂਟੇ ਲਗਾਉਣ ਦੀ ਲੋੜ ਹੈ, ਸਾਫ਼ ਹਵਾ ਦੀ ਲੋੜ ਹੈ। ਤਾਂ ਮੈਂ ਬੇਨਤੀ ਕਰਾਂਗਾ ਸਾਡੇ ਸਾਰੇ ਫਾਜ਼ਿਲਕਾ ਵਾਸੀਆਂ ਨੂੰ, ਵੱਧ ਤੋਂ ਵੱਧ ਆਪਾਂ ਬੂਟੇ ਲਗਾਈਏ। ਕਿਸੇ ਨੂੰ ਵੀ ਬੂਟਿਆਂ ਦੀ ਲੋੜ ਹੈ, ਬਿਲਕੁਲ ਮੁਫਤ ਬੂਟੇ ਸਰਕਾਰ ਵੱਲੋਂ, ਸਾਡੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਾਡੇ ਵੱਲੋਂ ਪ੍ਰੋਵਾਈਡ ਕਰਵਾਏ ਜਾਂਦੇ ਨੇ। ਔਰ ਜੋ ਕੋਈ ਵੀ ਬੂਟੇ ਲਗਾਉਣਾ ਚਾਹੁੰਦਾ ਹੈ, ਆ ਕੇ ਆਪਣੇ ਜਿਨ੍ਹਾਂ ਨੂੰ ਵੀ ਲੋੜ ਹੈ ਬੂਟੇ ਲਿਜਾ ਸਕਦਾ ਤੇ ਲਵਾ ਸਕਦਾ।
ਐਮਐਲਏ ਸਾਹਿਬ, ਹਰ ਵਾਰੀ ਡਰਾਈਵ ਚਲਾਈ ਜਾਂਦੀ ਹੈ, ਲੱਖਾਂ ਪੌਦੇ ਲਗਾਏ ਜਾਂਦੇ ਨੇ, ਇਸ ਵਾਰੀ ਕੀ ਵੱਖਰਾ ਹੋਏਗਾ ਕਿ ਉਹਨਾਂ ਪੌਦੇ ਦੀ ਦੇਖਭਾਲ ਵੀ ਕੀਤੀ, ਕੋਈ ਇਸ ਤਰੀਕੇ ਦੀ ਪਲਾਨਿੰਗ ਕੀਤੀ ਗਈ ਹੈ ਜੀ?
ਦੇਖੋ, ਸਾਡੇ ਜਿਹੜਾ ਵਨ ਵਿਭਾਗ ਹੈ, ਜ਼ਿਲ੍ਹਾ ਪ੍ਰਸ਼ਾਸਨ ਹੈ ਔਰ ਅਸੀਂ ਆਪ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਦੀ ਡਿਊਟੀ ਲੱਗੀ ਹੈ, ਅੱਗੇ ਆ ਰਹੀਆਂ ਨੇ, ਜਿਹੜੇ ਸਕੂਲ ਨੇ, ਪੰਚਾਇਤਾਂ ਨੇ, ਹੋਰ ਵੀ ਵੱਖ-ਵੱਖ, ਅਸੀਂ ਤਾਂ ਦੂਸਰੀ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਵੀ ਅਪੀਲ ਕੀਤੀ ਸੀ ਆਪਣੇ ਪੱਧਰ ਤੇ ਉਹ ਜ਼ਿਲ੍ਹਾ ਪ੍ਰਸ਼ਾਸਨ ਤੋਂ ਸਾਡੇ ਕੋਲੋਂ ਬੂਟੇ ਲੈਣ ਔਰ ਪਾਰਟੀ ਲੈਵਲ ਤੇ ਵੀ ਜਿਹੜਾ ਆਪਣੇ ਵਰਕਰਾਂ ਨੂੰ ਬੂਟੇ ਵੰਡਣ, ਬੂਟੇ ਲਗਾਉਣ, ਤਾਂ ਬਹੁਤ ਵੱਡਾ ਜਿਹੜਾ ਸਾਨੂੰ ਸਹਿਯੋਗ ਮਿਲ ਰਿਹਾ ਹੈ। ਤਾਂ ਉਸੇ ਤਹਿਤ ਮੈਂ ਫਿਰ ਬੇਨਤੀ ਕਰਾਂਗਾ, ਜੇ ਕੋਈ ਰਹਿ ਗਿਆ ਤਾਂ ਅੱਗੇ ਆਓ, ਆਪਾਂ ਵੱਧ ਤੋਂ ਵੱਧ ਬੂਟੇ ਲਗਾਈਏ।
ਜੀ ਐਮਐਲਏ
ਹਾਂਜੀ, ਏਡੀਸੀ ਸਾਹਿਬ।
ਸਰ, ਅੱਜ ਵਨ ਮਹੋਤਸਵ ਦਾ ਤਿਹੱਤਰਵਾਂ ਵਨ ਮਹੋਤਸਵ ਮਨਾਇਆ ਗਿਆ, ਕਿੰਨੇ ਪੌਦੇ ਲਗਾਉਣ ਦਾ ਟਾਰਗੇਟ ਰੱਖਿਆ ਗਿਆ?
ਸਾਡਾ ਟੋਟਲ ਜ਼ਿਲ੍ਹੇ ਦੇ ਵਿੱਚ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਬਾਰਾਂ ਲੱਖ ਦਾ ਸੀ ਟਾਰਗੇਟ, ਅਸੀਂ ਉਹਦੇ ਵਿੱਚੋਂ ਨੌਂ ਲੱਖ ਅਚੀਵ ਕਰ ਲਏ, ਤਕਰੀਬਨ ਅੱਸੀ ਪਰਸੈਂਟ, ਅੱਸੀ ਪਰਸੈਂਟ। ਬਟ ਸਾਡਾ ਜਿਹੜਾ ਹੋਰ ਜ਼ਿਆਦਾ ਡਰਾਈਵ ਹੈ, ਇਹਦੇ ਵਿੱਚ ਸਭ ਤੋਂ ਬੈਨੀਫਿਟ ਸਾਨੂੰ ਇਹ ਮਿਲ ਰਿਹਾ ਕਿ ਲੋਕਾਂ ਦੀ ਪਾਰਟੀਸਪੇਸ਼ਨ ਅੱਛੀ ਹੈ। ਲੋਕ ਖੁਦ ਅੱਗੇ ਆ ਰਹੇ ਨੇ, ਪਿੰਡਾਂ ਵਿੱਚ ਲੋਕ ਆ ਰਹੇ ਨੇ। ਕਿੰਨੇ ਸਾਡੇ ਕੋਲ ਪਿੰਡਾਂ ਦੇ ਲੋਕ ਆ ਰਹੇ ਨੇ ਕਿ ਸਾਡੇ ਪਿੰਡ ਦੇ ਵਿੱਚ ਮੀਆਂਵਾਕੀ ਲਗਾਓ ਤਾਂ ਕਿ ਜਿਹੜੀ ਫੋਰੈਸਟ ਕਵਰ ਹੈ ਸਾਡਾ ਵਧੇ। ਜੇ ਫੋਰੈਸਟ ਕਵਰ ਵਧੇਗਾ, ਜ਼ਿਆਦਾ এনवायरमेंਟਲ ਫਰੈਂਡਲੀ ਹੋਏਗਾ ਔਰ ਫਾਜ਼ਿਲਕਾ ਡਿਸਟ੍ਰਿਕਟ ਨੂੰ ਇਹਦੀ ਬਹੁਤ ਸਖਤ ਜ਼ਰੂਰਤ ਹੈ। ਜਿਸ ਤਰ੍ਹਾਂ ਤੁਹਾਡੇ ਵੱਲੋਂ ਇੱਕ ਕੁਐਸਚਨ ਕੀਤਾ ਗਿਆ ਹੈ ਕਿ ਅੱਗੇ ਕੀ ਕੀਤਾ ਜਾਏਗਾ, ਅਸੀਂ ਇਹਦੀ ਪ੍ਰੋਪਰ ਮੋਨੀਟਰਿੰਗ ਕਰਾਂਗੇ।
ਹਾਂ, ਅੱਗੇ।
ਸਾਡਾ ਜਿਹੜਾ ਸੈੱਲ ਅਸੀਂ ਬਣਾਇਆ, ਉਹਦੀ ਰੈਗੂਲਰ ਅਸੀਂ ਹਫਤੇ ਦੇ ਵਿੱਚ ਦੋ ਤਿੰਨ ਵਾਰੀ ਮੋਨੀਟਰਿੰਗ ਕਰ ਰਹੇ ਹਾਂ ਕਿ ਕਿੱਥੇ ਕਿੱਥੇ ਪੌਦੇ ਲੱਗ ਰਹੇ ਹੈ। ਜੇ ਸਕੂਲਾਂ ਦੇ ਵਿੱਚ ਲੱਗੇ ਹੈ ਤਾਂ ਪ੍ਰਿੰਸੀਪਲ ਤੇ ਬੱਚਿਆਂ ਨੂੰ ਅਸੀਂ ਸੈਂਸਿਟਾਈਜ਼ ਕਰ ਰਹੇ ਹਾਂ। ਜੇ ਕੋਈ ਐਨ ਜੀ ਓ ਨੇ ਲਗਾਇਆ, ਐਨ ਜੀ ਓ ਨੂੰ ਅਸੀਂ ਸੈਂਸਿਟਾਈਜ਼ ਕਰ ਰਹੇ ਹਾਂ ਤਾਂ ਕਿ ਜਿਹੜੇ ਅਸੀਂ ਇਹ ਬਾਰਾਂ ਜਾਂ ਪੰਦਰਾਂ ਲੱਖ ਜੋ ਵੀ ਅਸੀਂ ਬੂਟੇ ਟੋਟਲ ਲਗਾਵਾਂਗੇ, ਕਿਉਂਕਿ ਬਾਰਾਂ ਤੋਂ ਵਧੇਗਾ ਜਿਸ ਤਰ੍ਹਾਂ ਦਾ ਰਿਸਪੌਂਸ ਹੈ, ਤਾਂ ਉਹਦੀ ਪ੍ਰੋਪਰ ਕੇਅਰ ਕਰਕੇ ਤਾਂ ਕਿ ਫੋਰੈਸਟ ਕਵਰ ਸਾਡਾ ਵਧੇ ਔਰ ਇਨਵਾਇਰਮੈਂਟਲ ਫਰੈਂਡਲੀ ਹੋਏ। ਉਸ ਡਿਸਟ੍ਰਿਕਟ ਨੂੰ, ਖਾਸ ਕਰਕੇ ਫਾਜ਼ਿਲਕਾ ਨੂੰ ਇਹਦੀ ਬਹੁਤ ਸਖਤ ਜ਼ਰੂਰਤ।
ਸਰ, ਮੀਆਂਵਾਕੀ ਜਿਹਨੂੰ ਮਿੰਨੀ ਜੰਗਲ ਵੀ ਕਿਹਾ ਜਾਂਦਾ, ਉਹਦਾ ਵੀ ਕੋਈ ਲਕਸ਼ ਨਿਰਧਾਰਿਤ ਕੀਤਾ ਗਿਆ ਜੀ?
ਹਾਂਜੀ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਸਾਡੇ ਸਾਡੇ ਕੋਲ ਅਸੀਂ ਸਾਰੇ ਪਿੰਡ ਵਾਲਿਆਂ ਨੂੰ ਇਨਵਾਈਟ ਕੀਤਾ, ਇੱਕ ਏਕੜ, ਦੋ ਏਕੜ, ਪੰਜ ਏਕੜ, ਜਿੱਥੇ ਤੁਸੀਂ ਲਗਾ ਸਕਦੇ ਹੋ ਲਗਾ ਲਓ।
ਕਿੰਨੇ ਕੁ ਜੰਗਲ ਲਗਾਏ ਜਾਣੇ ਨੇ?
ਸਾਡੇ ਕੋਲ ਤੀਹ ਚਾਲੀ ਪਿੰਡਾਂ ਦੀ ਆ ਗਈ ਹੈ ਡਿਮਾਂਡ, ਤੋ ਅੱਛਾ ਰਿਸਪੌਂਸ ਮਿਲ ਰਿਹਾ ਸਾਨੂੰ ਮੀਆਂਵਾਕੀ ਦੇ ਵਿੱਚ।
ਸਰ, ਮੀਆਂਵਾਕੀ ਪਿਛਲੇ ਸਾਲ ਵੀ ਸ਼ੁਰੂਆਤ ਕੀਤੀ ਗਈ ਸੀ, ਉਹਦੇ 'ਚ ਹੁਣ ਤੱਕ ਕਿੰਨੇ ਜੰਗਲ ਡਿਵੈਲਪ ਹੋ ਚੁੱਕੇ ਨੇ?
ਹਾਂਜੀ ਹਾਂ, ਜਿਹੜੇ ਉਹਨਾਂ ਵਿੱਚੋਂ ਹੋਏ ਸੀ, ਉਹ ਜਿਹੜੀ ਉਹਨਾਂ ਦੀ ਅਸੀਂ ਪ੍ਰੈਕਟੀਕਲ ਅਸੈਸਮੈਂਟ ਕੀਤੀ ਹੈ, ਅੱਸੀ ਤੋਂ ਨੱਬੇ ਪਰਸੈਂਟ ਸਕਸੈਸਫੁਲ ਨੇ। ਦਸ ਕੁ ਪਰਸੈਂਟ ਕੁਛ ਇਸ਼ੂ ਆਏ ਸੀ, ਉਹਨਾਂ ਨੂੰ ਅਸੀਂ ਉਹ ਰਿਪਲੇਸ ਕਰਕੇ ਪੌਦੇ ਦੁਬਾਰਾ ਲਗਵਾਉਣ ਨੂੰ ਕਿਹਾ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਇਸ ਵਾਰੀ ਲੱਗੇ ਆ, ਉਹਨਾਂ ਦੀ ਪ੍ਰੋਪਰ ਮੋਨੀਟਰਿੰਗ ਕਰਕੇ ਉਹ ਅੱਛੇ ਤਰੀਕੇ ਨਾਲ ਕੰਮ ਕਰਨ।
ਮੀਆਂਵਾਕੀ ਦੀ ਗੱਲ ਕੀਤੀ, ਜਿਵੇਂ ਕੋਈ ਕਿਹੜੇ ਵੇਗਾ ਵਾਲੇ ਮੀਆਂਵਾਕੀ ਲੱਗਿਆ ਸੀ, ਐਮਐਲਏ ਸਾਹਿਬ ਨੇ ਬੀਤੇ ਦਿਨ ਚੈੱਕ ਵੀ ਕੀਤਾ, ਉੱਥੇ ਕਈ ਪੌਦੇ ਸੜ ਗਏ ਤੇ ਉਹ ਅਧਿਕਾਰੀਆਂ ਨੂੰ ਉਹਨਾਂ ਨੂੰ ਜੇ ਪੌਦੇ ਲਗਾ
ਅਸੀਂ ਮੈਂ ਯੈਸ ਯੈਸ ਉਹੀ ਤੁਹਾਨੂੰ ਮੈਂ ਐਗਜ਼ਾਮਪਲ ਦੇ ਰਿਹਾ।
ਬੇਗਾਂ।
ਵੇਗ ਸਾਡੇ ਡੀਡੀਪੀਓ ਸਾਹਿਬ ਨੇ ਵਿਜ਼ਿਟ ਕੀਤਾ ਸੀ, ਉੱਥੇ ਦਸ ਤੋਂ ਪੰਦਰਾਂ ਪਰਸੈਂਟ ਬੂਟੇ ਖਰਾਬ ਸੀ। ਉਸ ਬੰਦੇ ਨੂੰ ਜਿਨ੍ਹਾਂ ਨੇ ਲਗਾਇਆ, ਉਹ ਸਾਰੇ ਨਵੇਂ ਲਗਾਤੇ। ਸਿਮਿਲਰਲੀ ਇੱਕ ਨਹੀਂ, ਹੋਰ ਵੀ ਜਿੱਥੇ ਜਿੱਥੇ ਥਾਵਾਂ ਦੇ ਵਿੱਚ ਸਾਨੂੰ ਇਸ਼ੂ ਆਏ, ਅਸੀਂ ਉਹਨੂੰ ਰਿਜ਼ੋਲਵ ਕਰ ਰਹੇ ਹਾਂ and we will try our best ਕਿ ਸਾਡੀ ਜਿਹੜੀ ਡਰਾਈਵ ਹੈ ਓਨੈਸਟਲੀ ਸਕਸੈਸਫੁਲ ਹੋਵੇ, ਲੋਕਾਂ ਤੱਕ ਜਾਏ।
ਸਰ, ਇਹ ਪਬਲਿਕ ਪਾਰਟਨਰਸ਼ਿਪ ਦਾ ਇੱਕ ਮੁੱਦਾ ਹੈਗਾ ਹੈ।
ਹਾਂਜੀ,
ਅ, ਆਮ ਲੋਕਾਂ ਨੂੰ ਕੀ ਆਹਵਾਨ ਕਰਨਾ ਚਾਹੋਗੇ?
ਆਮ ਲੋਕਾਂ ਨੂੰ ਅਸੀਂ ਇਹ ਕਵਾਂਗੇ ਅੱਗੇ ਆਓ ਜੀ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਪਾਰਟੀਸਪੇਟ ਕਰੋ। ਇਹ ਪੂਰਾ ਸਮਾਜ ਦਾ ਇੱਕ ਮੁੱਦਾ ਹੈ। ਜੇ ਅਸੀਂ ਸਾਰੇ ਫਾਜ਼ਿਲਕਾ ਦੇ ਵਿੱਚ ਪ੍ਰੋ ਐਕਟਿਵ ਹੋ ਕੇ ਫੋਰੈਸਟ ਕਵਰ ਆਪਣਾ ਵਧਾਵਾਂਗੇ ਤਾਂ ਉਸ ਡਿਸਟ੍ਰਿਕਟ ਦੇ ਲਈ এনवायरमेंटਲ ਫਰੈਂਡਲੀ ਨੂੰ ਕਰਨ ਦੀ।